ਜਲੰਧਰ ਦੇ ਲੋਹੀਆਂ ਖਾਸ ਕੋਲ ਮਾਨਵ ਰਹਿਤ ਫਾਟਕ ਉੱਤੇ ਅੱਜ ਸਵੇਰੇ ਇੱਕ ਕਾਰ ਦੀ ਟ੍ਰੇਨ ਦੇ ਨਾਲ ਜ਼ਬਰਦਸਤ ਟੱਕਰ ਹੋ ਗਈ। ਹਾਦਸੇ ਦੇ ਵਿੱਚ ਕਾਰ ਸਵਾਰ ਅਨਿਲ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਗੰਭੀਰ ਤੌਰ ਤੇ ਜ਼ਖਮੀ ਹੋਏ ਰਾਜਾ ਨਾਂ ਦੇ ਸ਼ਖਸ ਨੇ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਦਮ ਤੋੜ ਦਿੱਤਾ। ਜਲੰਧਰ ਤੋਂ ਫਿਰੋਜ਼ਪੁਰ ਜਾਣ ਵਾਲੀ ਡੀਐਮਯੂ ਅਤੇ ਕਾਰ ਦੇ ਵਿਚਕਾਰ ਇਹ ਟੱਕਰ ਸਵੇਰੇ ਕਰੀਬ ਅੱਠ ਵੱਜ ਕੇ ਚਾਲੀ ਮਿੰਟ ਉੱਤੇ ਹੋਈ। ਹਾਦਸੇ ਦੇ ਵੇਲੇ ਮਾਨਵ ਰਹਿਤ ਫਾਟਕ ਤੇ ਕੋਈ ਵੀ ਰੇਲਵੇ ਮੁਲਾਜ਼ਮ ਮੌਜੂਦ ਨਹੀਂ ਸੀ। ਉੱਥੇ ਹੀ ਰੇਲਵੇ ਪੁਲਿਸ ਨੇ ਮਾਮਲੇ ਦੀ ਤਫ਼ਤੀਸ਼ ਵੀ ਸ਼ੁਰੂ ਕਰ ਦਿੱਤੀ ਹੈ।
ਛੇ ਪੰਜਾਹ ਤੇ ਗੱਡੀ ਜਲੰਧਰ ਤੋਂ ਚੱਲੀ ਸੀ ਤੇ ਰੇਲਵੇ ਸਟੇਸ਼ਨ ਲੋਹੀਆਂ ਰੋਕ ਕੇ ਅੱਠ ਸਤਾਈ ਤੇ ਚੱਲ ਕੇ ਛੇ ਪੈਂਤੀ ਦੇ ਅੱਠ ਪੈਂਤੀ ਤੇ ਜਦੋਂ ਪਹੁੰਚੀ ਆ, ਬਿਨਾਂ ਪਹਿਰਾ ਫਾਟਕ ਸੀ ਪਚਵੰਜਾ, ਉੱਥੇ ਕਾਰ ਹੀ ਜਿਹੜੀ ਇਹਦੇ ਨਾਲ ਟਕਰਾ ਗਈ ਆ। ਕਾਰ ਚਾਲਕ ਦੀ ਮੌਕੇ ਤੇ ਮੌਤ ਹੋ ਗਈ ਆ ਤੇ ਇੱਕ ਬੰਦਾ ਇੰਜਰਡ ਹੋਇਆ, ਉਹਦੀ ਹਸਪਤਾਲ ਪਹੁੰਚਣ ਤੇ ਮੌਤ ਹੋ ਗਈ ਆ। ਤੇ ਅਸੀਂ ਬਾਕੀ ਲਾਸ਼ਾਂ ਦਾ ਪੋਸਟਮਾਰਟਮ ਕਰਾ ਕੇ ਜਲਦੀ ਤੋਂ ਜਲਦੀ ਵਾਰਸਾਂ ਨੂੰ ਦੇ ਰਹੇ ਆ ਤੇ ਕਾਰਵਾਈ ਆਪਣੀ ਅਮਲ ਵਿੱਚ ਲਿਆ ਰਹੇ ਆ।
ਮੌਕੇ ਉੱਤੇ ਪਹੁੰਚੇ ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਹਾਦਸੇ ਵੇਲੇ ਫਾਟਕ ਦੇ ਉੱਤੇ ਕੋਈ ਵੀ ਰੇਲਵੇ ਮੁਲਾਜ਼ਮ ਮੌਜੂਦ ਨਹੀਂ ਸੀ। ਉਹਨਾਂ ਚਾਰ ਘੰਟਿਆਂ ਤੱਕ ਚੱਲੀ ਪੁਲਿਸ ਕਾਰਵਾਈ ਨੂੰ ਲੈ ਕੇ ਵੀ ਰੋਸ ਜਤਾਇਆ।
ਚਾਰ ਘੰਟੇ ਦੇ ਸਮੇਂ ਤੋਂ ਬਾਅਦ ਇਹਨਾਂ ਦੀ ਜਿਹੜੀ ਕਾਗਜ਼ੀ ਕਾਰਵਾਈ ਹੁਣ ਖਤਮ ਹੋਈ, ਜਦਕਿ ਅਸੀਂ ਸ਼ਹਿਰ ਵਾਸੀ ਮੋਹਤਬਰ ਜਿੰਨੇ ਵੀ ਸ਼ਹਿਰ ਵੱਲੋਂ ਆਏ, ਇਹਨਾਂ ਨੂੰ ਵਾਰ-ਵਾਰ ਇਹ ਬੇਨਤੀ ਕਰਦੇ ਰਹੇ ਕਿ ਸਾਡੇ ਕੋਲੋਂ ਜਿੱਥੇ ਸਾਈਨ ਸਿਗਨੇਚਰ ਕਰਵਾਉਣੇ ਪਰਿਵਾਰ ਵੱਲੋਂ ਜਾਂ ਸ਼ਹਿਰ ਵਾਸੀਆਂ ਵੱਲੋਂ, ਮੋਹਤਬਾਰਾਂ ਵੱਲੋਂ ਤੁਸੀਂ ਕਰਵਾ ਲਓ, ਆਪਣੀ ਕਾਗਜ਼ੀ ਕਾਰਵਾਈ ਬਾਅਦ ਦੇ ਵਿੱਚ ਕਰ ਲੈਣਾ, ਸਾਨੂੰ ਜੋ ਬੋਡੀ ਹੈ ਉਹਨੂੰ ਦੇ ਦਿੱਤਾ ਜਾਵੇ ਤਾਂ ਕਿ ਉਹਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਉਹਦਾ ਇਹ ਸੰਸਕਾਰ ਕਰ ਦਿੱਤਾ ਜਾਵੇ। ਪਰ ਸਵੇਰੇ ਨੌ ਵੱਜ ਕੇ ਦਸ ਮਿੰਟ ਤੋਂ ਲੈ ਕੇ ਹੁਣ ਇੱਕ ਵਜੇ ਤੱਕ ਕਦੇ ਇਹਨਾਂ ਦਾ ਆਫੀਸਰ ਨਹੀਂ ਆਇਆ। ਆਫੀਸਰ ਜਿਹੜੇ ਇਹਨਾਂ ਦੇ ਡੀਲ ਕਰਦੇ ਐਸਐਚਓ, ਤਕਰੀਬਨ ਢਾਈ ਘੰਟੇ ਬਾਅਦ ਉਹ ਇੱਥੇ ਪਹੁੰਚੇ। ਉਸ ਤੋਂ ਬਾਅਦ ਫੋਟੋ ਕਾਪੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ, ਕਦੇ ਆਹ ਪੇਪਰ ਲੈ ਜਾਓ, ਇਹਦੀ ਫੋਟੋ ਸਟੇਟ ਕਰਵਾ ਕੇ ਲੈ ਆਓ, ਕਦੇ ਆਹ ਪੇਪਰ ਲੈ ਜਾਓ, ਫੋਟੋ ਸਟੇਟ ਕਰਵਾ ਕੇ ਲੈ ਆਓ। ਇੱਕ ਮਾਨਵ ਰਹਿਤ ਫਾਟਕ ਦੇ ਉੱਤੇ ਘਟਨਾ ਵਾਪਰੀ, ਜਿਸ ਦੇ ਉੱਤੇ ਬਕਾਇਦਾ ਜਿੰਨਾ ਸਾਨੂੰ ਪਤਾ ਲੱਗਾ ਕਿ ਇੱਕ ਉੱਥੇ ਗਾਰਡ ਦੀ ਇੱਕ ਪੱਕੀ ਉੱਥੇ ਡਿਊਟੀ ਲੱਗੀ ਹੋਈ, ਜਿਹਨੇ ਸੰਗਲ ਦੇ ਨਾਲ ਉਸ ਗੇਟ ਨੂੰ ਬੰਦ ਕਰਨਾ ਹੁੰਦਾ ਜਦੋਂ ਟ੍ਰੇਨ ਲੰਘਣੀ, ਪਰ ਉਸ ਟਾਈਮ ਸਮੇਂ ਤੇ ਕੋਈ ਉੱਥੇ ਵਿਅਕਤੀ ਨਹੀਂ ਸੀਗਾ ਜਿਹੜਾ ਉਸ ਗੇਟ ਨੂੰ ਬੰਦ ਕਰਦਾ। ਜੇ ਅੱਜ ਉੱਥੇ ਉਹ ਗਾਰਡ ਉੱਥੇ ਹੁੰਦਾ ਤੇ ਸ਼ਾਇਦ ਅੱਜ ਇਹ ਘਟਨਾ ਨਾ ਵਾਪਰਦੀ ਔਰ ਸਾਡਾ ਖਾਸ ਦੋਸਤ ਇਸ ਦੁਨੀਆ ਤੋਂ ਨਾ ਜਾਂਦਾ।